ਅਕਤੂਬਰ 'ਚ ਹੋਵੇਗਾ ਚਾਰ ਗ੍ਰਹਿਆਂ ਦਾ ਗੋਚਰ, ਇਹਨਾਂ ਚਾਰ ਰਾਸ਼ੀਆਂ ਦੇ ਲੋਕਾਂ ਤੇ ਹੋਵੇਗੀ ਲਕਸ਼ਮੀ ਦੀ ਕਿਰਪਾ, ਪੂਰਾ ਮਹੀਨਾ ਰਹੇਗਾ ਖੁਸ਼ਹਾਲ। ਅਕਤੂਬਰ ਮਹੀਨੇ ਵਿੱਚ ਚਾਰ ਵੱਡੇ ਗ੍ਰਹਿਆਂ ਸੂਰਜ, ਬੁੱਧ, ਸ਼ੁੱਕਰ ਅਤੇ ਮੰਗਲ ਦਾ ਰਾਸ਼ੀ ਪਰਿਵਰਤਨ ਹੋਣ ਵਾਲਾ ਹੈ। ਸਭ ਤੋਂ ਪਹਿਲਾਂ ਬੁੱਧ ਗ੍ਰਹਿ ਦਸ ਅਕਤੂਬਰ ਨੂੰ ਸਵੇਰੇ ਗਿਆਰਾਂ ਵੱਜ ਕੇ ਪੱਚੀ ਮਿੰਟ ਤੇ ਤੁਲਾ ਵਿੱਚ ਗੋਚਰ ਕਰੇਗਾ। ਇਸ ਤੋਂ ਬਾਅਦ ਤੇਰਾਂ ਅਕਤੂਬਰ ਨੂੰ ਸਵੇਰੇ ਛੇ ਵੱਜ ਕੇ ਅੱਠ ਮਿੰਟ ਤੇ ਸ਼ੁੱਕਰ ਦਾ ਗੋਚਰ ਸਕਾਰਪੀਓ ਵਿੱਚ ਹੋਵੇਗਾ। ਤਿੰਨ ਦਿਨਾਂ ਬਾਅਦ ਗ੍ਰਹਿਆਂ ਦਾ ਰਾਜਾ ਸੂਰਜ ਦੀ ਰਾਸ਼ੀ ਸਤਾਰਾਂ ਅਕਤੂਬਰ ਨੂੰ ਸਵੇਰੇ ਸੱਤ ਵੱਜ ਕੇ ਬਵੰਜਾ ਮਿੰਟ ਤੇ ਬਦਲ ਜਾਵੇਗੀ। ਸੂਰਜ ਦੇਵਤਾ ਤੁਲਾ ਵਿੱਚ ਗੋਚਰ ਕਰਨਗੇ। ਅੰਤ ਵਿੱਚ ਗ੍ਰਹਿਆਂ ਦਾ ਸੈਨਾਪਤੀ ਮੰਗਲ ਵੀਹ ਅਕਤੂਬਰ ਨੂੰ ਦੁਪਹਿਰ ਦੋ ਵੱਜ ਕੇ ਛਿਆਲੀ ਮਿੰਟ ਤੇ ਕਰਕ ਵਿੱਚ ਹੋਵੇਗਾ। ਨੌਂ ਅਕਤੂਬਰ ਨੂੰ ਜੁਪੀਟਰ ਦੁਪਹਿਰ ਬਾਰਾਂ ਵੱਜ ਕੇ ਤੇਤੀ ਮਿੰਟ ਤੋਂ ਵਕਰੀ ਹੋਣਗੇ। ਚਾਰ ਵੱਡੇ ਗ੍ਰਹਿਆਂ ਦੀ ਰਾਸ਼ੀ ਤਬਦੀਲੀ ਅਤੇ ਜੁਪੀਟਰ ਦੀ ਵਕਰੀ ਗਤੀ ਸਾਰੀਆਂ ਬਾਰਾਂ ਰਾਸ਼ੀਆਂ ਨੂੰ ਪ੍ਰਭਾਵਿਤ ਕਰੇਗੀ। ਇਸ ਵਿੱਚ ਕਿਸੇ ਨੂੰ ਫਾਇਦਾ ਹੋਵੇਗਾ ਅਤੇ ਕਿਸੇ ਨੂੰ ਨੁਕਸਾਨ ਹੋਵੇਗਾ। ਅਕਤੂਬਰ ਵਿੱਚ ਸੂਰਜ, ਬੁੱਧ, ਸ਼ੁੱਕਰ ਅਤੇ ਮੰਗਲ ਦਾ ਸੰਕਰਮਣ ਚਾਰ ਰਾਸ਼ੀਆਂ ਉੱਤੇ ਸ਼ੁਭ ਅਤੇ ਸਕਾਰਾਤਮਕ ਪ੍ਰਭਾਵ ਪਾਉਣ ਵਾਲਾ ਹੈ। ਮੇਸ਼, ਅਕਤੂਬਰ ਮਹੀਨੇ ਵਿੱਚ ਚਾਰ ਵੱਡੇ ਗ੍ਰਹਿਆਂ ਦੇ ਗੋਚਰ ਦਾ ਸ਼ੁਭ ਪ੍ਰਭਾਵ ਮੇਸ਼ ਲੋਕਾਂ ਦੇ ਜੀਵਨ ਵਿੱਚ ਦੇਖਿਆ ਜਾ ਸਕਦਾ ਹੈ। ਕਰੀਅਰ ਦੇ ਨਜ਼ਰੀਏ ਤੋਂ ਇਹ ਮਹੀਨਾ ਚੰਗਾ ਸਾਬਤ ਹੋ ਸਕਦਾ ਹੈ। ਇਸ ਸਮੇਂ ਦੌਰਾਨ ਤੁਹਾਨੂੰ ਕਿਸੇ ਵੱਡੀ ਕੰਪਨੀ ਤੋਂ ਨੌਕਰੀ ਦੀ ਪੇਸ਼ਕਸ਼ ਮਿਲ ਸਕਦੀ ਹੈ, ਜਿਸ ਦੀ ਤੁਹਾਨੂੰ ਉਮੀਦ ਵੀ ਨਹੀਂ ਹੋਵੇਗੀ। ਤੁਹਾਨੂੰ ਮੌਕਾ ਹੱਥੋਂ ਨਹੀਂ ਜਾਣ ਦੇਣਾ ਚਾਹੀਦਾ। ਇਹ ਤੁਹਾਡੀ ਵਿੱਤੀ ਤਰੱਕੀ ਵਿੱਚ ਇੱਕ ਕਾਰਕ ਹੋ ਸਕਦਾ ਹੈ। ਤੁਹਾਡਾ ਕਾਰੋਬਾਰ ਚੰਗਾ ਚੱਲੇਗਾ ਅਤੇ ਤੁਸੀਂ ਮੁਨਾਫਾ ਕਮਾਉਣ ਵਿੱਚ ਵੀ ਸਫਲ ਹੋ ਸਕਦੇ ਹੋ। ਤੁਹਾਡੀ ਪ੍ਰਸਿੱਧੀ ਅਤੇ ਵਡਿਆਈ ਵਿੱਚ ਵਾਧਾ ਹੋਣ ਦੀ ਉਮੀਦ ਹੈ। ਮਿਥੁਨ, ਅਕਤੂਬਰ ਵਿੱਚ ਸ਼ੁੱਕਰ ਦਾ ਗੋਚਰ ਤੁਹਾਡੇ ਲਈ ਖੁਸ਼ਕਿਸਮਤ ਸਾਬਿਤ ਹੋ ਸਕਦਾ ਹੈ। ਸ਼ੁੱਕਰ ਦੇ ਸ਼ੁਭ ਪ੍ਰਭਾਵ ਦੇ ਕਾਰਨ ਤੁਹਾਡੀ ਖੁਸ਼ੀ ਅਤੇ ਸੁਵਿਧਾਵਾਂ ਵਿੱਚ ਵਾਧਾ ਹੋਣ ਦੀ ਉਮੀਦ ਹੈ। ਵਿੱਤੀ ਲਾਭ ਦੇ ਮੌਕੇ ਵੀ ਮਿਲਣਗੇ। ਪ੍ਰੇਮ ਜੀਵਨ ਲਈ ਇਹ ਸਮਾਂ ਚੰਗਾ ਰਹੇਗਾ। ਤੁਸੀਂ ਆਪਣੇ ਸਾਥੀ ਦੇ ਨਾਲ ਚੰਗਾ ਸਮਾਂ ਬਤੀਤ ਕਰੋਗੇ। ਤੁਹਾਨੂੰ ਸੂਰਜ, ਬੁੱਧ ਅਤੇ ਮੰਗਲ ਦੇ ਸ਼ੁਭ ਪ੍ਰਭਾਵ ਨੂੰ ਪ੍ਰਾਪਤ ਕਰਨ ਲਈ ਉਪਾਅ ਕਰਨੇ ਚਾਹੀਦੇ ਹਨ। ਇਸ ਦੇ ਲਈ ਤੁਸੀਂ ਉਹਨਾਂ ਦੇ ਮੰਤਰਾਂ ਦਾ ਜਾਪ ਕਰ ਸਕਦੇ ਹੋ ਜਾਂ ਉਹਨਾਂ ਨਾਲ ਸੰਬੰਧਿਤ ਚੀਜ਼ਾਂ ਦਾਨ ਕਰ ਸਕਦੇ ਹੋ। ਸਿੰਘ, ਅਕਤੂਬਰ ਵਿੱਚ ਗ੍ਰਹਿਆਂ ਦੀ ਰਾਸ਼ੀ ਵਿੱਚ ਬਦਲਾਵ ਸਿੰਘ ਰਾਸ਼ੀ ਦੇ ਲੋਕਾਂ ਲਈ ਸ਼ੁਭ ਫਲ ਦੇਣ ਦੀ ਉਮੀਦ ਹੈ। ਇਸ ਸਮੇਂ ਦੌਰਾਨ ਤੁਹਾਨੂੰ ਅਚਾਨਕ ਵਿੱਤੀ ਲਾਭ ਹੋ ਸਕਦਾ ਹੈ, ਜਿਸ ਕਾਰਨ ਤੁਸੀਂ ਅਮੀਰ ਬਣ ਸਕਦੇ ਹੋ। ਤੁਸੀਂ ਆਪਣੇ ਕਰੀਅਰ ਵਿੱਚ ਕੋਈ ਵੱਡੀ ਉਪਲਬਧੀ ਪ੍ਰਾਪਤ ਕਰ ਸਕਦੇ ਹੋ ਜਾਂ ਤੁਹਾਡੇ ਕਾਰਜ ਸਥਾਨ ਵਿੱਚ ਤਬਦੀਲੀ ਨਾਲ ਤੁਹਾਡਾ ਪ੍ਰਭਾਵ ਵੱਧ ਸਕਦਾ ਹੈ। ਤੁਹਾਨੂੰ ਨਵੀਂ ਨੌਕਰੀ ਦੀ ਪੇਸ਼ਕਸ਼ ਵੀ ਮਿਲ ਸਕਦੀ ਹੈ।
ਤਨਖਾਹ ਵਧਣ ਅਤੇ ਆਮਦਨ ਦੇ ਨਵੇਂ ਸਰੋਤ ਮਿਲਣ ਨਾਲ ਬੈਂਕ ਬੈਲੈਂਸ ਵਧਣ ਦੀ ਸੰਭਾਵਨਾ ਹੈ। ਵਪਾਰੀ ਵਰਗ ਦੇ ਲੋਕਾਂ ਨੂੰ ਵੀ ਮੁਨਾਫਾ ਕਮਾਉਣ ਦਾ ਮੌਕਾ ਮਿਲੇਗਾ। ਲਕਸ਼ਮੀ ਤੁਹਾਨੂੰ ਅਸੀਸ ਦੇਵੇਗੀ। ਕੰਨਿਆ, ਅਕਤੂਬਰ ਵਿੱਚ ਗ੍ਰਹਿਾਂ ਦੇ ਗੋਚਰ ਦਾ ਸ਼ੁਭ ਪ੍ਰਭਾਵ ਕੰਨਿਆ ਲੋਕਾਂ ਦੇ ਜੀਵਨ ਵਿੱਚ ਵੀ ਦੇਖਣ ਨੂੰ ਮਿਲੇਗਾ। ਉਹਨਾਂ ਦੀ ਆਮਦਨ ਵਿੱਚ ਵਾਧਾ ਹੋ ਸਕਦਾ ਹੈ, ਜਿਸ ਕਾਰਨ ਆਰਥਿਕ ਸਥਿਤੀ ਵਿੱਚ ਤੇਜ਼ੀ ਨਾਲ ਸੁਧਾਰ ਹੋਣ ਦੀ ਉਮੀਦ ਹੈ। ਕਰਜ਼ਾ ਚੁਕਾਉਣ ਵਿੱਚ ਸਫਲ ਹੋ ਸਕਦੇ ਹੋ। ਤੁਹਾਨੂੰ ਕਾਰੋਬਾਰ ਵਿੱਚ ਨਵਾਂ ਨਿਵੇਸ਼ ਮਿਲ ਸਕਦਾ ਹੈ ਜਾਂ ਤੁਹਾਨੂੰ ਆਪਣੇ ਕੰਮ ਨੂੰ ਵਧਾਉਣ ਵਿੱਚ ਸਫਲਤਾ ਮਿਲ ਸਕਦੀ ਹੈ। ਕਿਰਪਾ ਕਰਕੇ ਜਾਣ ਤੋਂ ਪਹਿਲਾਂ ਕੱਲ੍ਹ ਆਉਣ ਵਾਲੀ ਸਾਡੀ ਨਵੀਂ ਵੀਡੀਓ ਨੂੰ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ ਜੀ। ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।